ਮਹਿੰਦਰਾ ਰਾਜ ਵਹੀਕਲਸ ਐਸਯੂਵੀ ਅਤੇ ਕਮਰਸ਼ੀਅਲ ਵਹੀਕਲਸ ਸ਼ੋਰੂਮ ਨੇ ਸ਼ਾਨਦਾਰ ਥਾਰ ਦੇ ਪੰਜ ਦਰਵਾਜ਼ੇ ਵਾਲੇ ਸੰਸਕਰਣ, ਬਹੁਤ ਹੀ ਉਮੀਦ ਕੀਤੇ ਮਹਿੰਦਰਾ ਥਾਰ ਰੌਕਸ ਦੇ ਸ਼ਾਨਦਾਰ ਉਦਘਾਟਨ ਦੇ ਨਾਲ ਮੋਹਾਲੀ ਵਿੱਚ ਇੱਕ ਸ਼ਕਤੀਸ਼ਾਲੀ ਐਂਟਰੀ ਕੀਤੀ। ਮੋਹਾਲੀ ਸ਼ੋਰੂਮ ਇਵੈਂਟ ਦੀ ਮੇਜ਼ਬਾਨੀ ਸੀਈਓ ਵਿਕਰਮਜੀਤ ਸਿੰਘ ਮੋਹਾਲੀ ਅਤੇ ਪਟਿਆਲਾ ਮੈਨੇਜਿੰਗ ਡਾਇਰੈਕਟਰ ਸ਼੍ਰੀ ਰਾਜਵਿੰਦਰ ਸਿੰਘ ਅਤੇ ਜਸਕਰਨ ਸਿੰਘ ਨੇ ਕੀਤੀ। ਇਸ ਤੋਂ ਇਲਾਵਾ ਚੋਟੀ ਦੇ ਪੰਜਾਬੀ ਕਲਾਕਾਰ ਦਿਲਪ੍ਰੀਤ ਢਿੱਲੋਂ ਅਤੇ ਨਵਨੀਤ ਕੌਰ ਢਿੱਲੋਂ ਨੇ ਮਹਿੰਦਰਾ ਥਾਰ ਰੌਕਸ ਲਾਂਚ ਕੀਤੀ। ਮਹਿੰਦਰਾ ਥਾਰ ਰੌਕਸ ਬਾਰਾਂ ਤੋਂ ਵੀਹ ਲੱਖ ਦੇ ਵਿਚਕਾਰ ਦੀ ਕੀਮਤ, ਉੱਨੀ ਸਤਾਨਵੇਂ ਸੀਸੀ ਅਤੇ ਇੱਕੀ ਚੁਰਾਸੀ ਸੀਸੀ ਦੇ ਇੰਜਣ ਵਿਕਲਪਾਂ ਦੇ ਨਾਲ ਪੈਟਰੋਲ ਅਤੇ ਡੀਜ਼ਲ ਦੋਵਾਂ ਰੂਪਾਂ ਵਿੱਚ ਉਪਲਬਧ ਹੈ। ਇਹ ਮੈਨੂਅਲ ਅਤੇ ਆਟੋਮੈਟਿਕ ਟਰਾਂਸਮਿਸ਼ਨ ਦੀ ਪੇਸ਼ਕਸ਼ ਕਰਦਾ ਹੈ ਅਤੇ ਚਾਰ ਬਾਈ ਚਾਰ ਅਤੇ ਚਾਰ ਬਾਈ ਦੋ ਵਿਕਲਪਾਂ ਵਿੱਚ ਆਉਂਦਾ ਹੈ, ਜੋ ਡਰਾਈਵਿੰਗ ਤਰਜੀਹਾਂ ਦੀ ਇੱਕ ਹੀ ਵਿਸ਼ਾਲ ਸ਼੍ਰੇਣੀ ਨੂੰ ਪੂਰਾ ਕਰਦਾ ਹੈ। ਥਾਰ ਰੌਕਸ ਮਾਲਕੀ ਅਨੁਭਵ ਨੂੰ ਮੁੜ ਪਰਿਭਾਸ਼ਿਤ ਕਰਦਾ ਹੈ, ਲਗਜ਼ਰੀ ਅਤੇ ਸੁਰੱਖਿਆ ਵਿੱਚ ਨਵੇਂ ਮਾਪਦੰਡ ਸਥਾਪਿਤ ਕਰਦਾ ਹੈ। ਇਸ ਵਿੱਚ ਪੰਜ ਲੋਕਾਂ ਨੂੰ ਬੈਠਣ ਦੀ ਥਾਂ ਹੈ, ਜੋ ਕਿ ਇਸ ਨੂੰ ਸਾਹਸ ਦੇ ਸ਼ੌਕੀਨਾਂ ਅਤੇ ਪਰਿਵਾਰਾਂ ਲਈ ਇੱਕ ਬਹੁਮੁਖੀ ਵਿਕਲਪ ਬਣਾਉਂਦਾ ਹੈ। ਦਿਲਪ੍ਰੀਤ ਢਿੱਲੋਂ ਅਤੇ ਨਵਨੀਤ ਕੌਰ ਢਿੱਲੋਂ, ਆਟੋਮੋਬਾਈਲ ਦੇ ਸ਼ੌਕੀਨ ਦੋਨਾਂ ਨੇ ਇਸ ਲਾਂਚ ਲਈ ਆਪਣਾ ਉਤਸ਼ਾਹ ਪ੍ਰਗਟ ਕੀਤਾ। ਕਾਰਾਂ ਅਤੇ ਬਾਈਕ ਹਮੇਸ਼ਾ ਮੇਰੇ ਜੀਵਨ ਦਾ ਇੱਕ ਵੱਡਾ ਹਿੱਸਾ ਰਹੇ ਹਨ ਅਤੇ ਮਹਿੰਦਰਾ ਥਾਰ ਰੌਕਸ ਅਤੇ ਸ਼ਾਨਦਾਰ ਡਿਜ਼ਾਈਨ ਅਤੇ ਪ੍ਰਦਰਸ਼ਨ ਨਾਲ ਇੱਕ ਗੇਮ ਚੇਂਜਰ ਹੈ, ਜੋ ਪਰਿਵਾਰ, ਦੋਸਤਾਂ ਤੇ ਰਿਸ਼ਤੇਦਾਰਾਂ ਦੇ ਲਈ ਬਹੁਤ ਉਪਯੋਗੀ ਰਹੇਗੀ। ਮਹਿੰਦਰਾ ਥਾਰ ਰੌਕਸ ਲਈ ਟੈਸਟ ਡਰਾਈਵ ਚੌਦਾਂ ਸਤੰਬਰ ਨੂੰ ਸ਼ੁਰੂ ਹੋਵੇਗੀ। ਬੁਕਿੰਗ ਤਿੰਨ ਅਕਤੂਬਰ ਨੂੰ ਸ਼ੁਰੂ ਹੋਵੇਗੀ। ਇਹ ਇਵੈਂਟ ਮਹਿੰਦਰਾ ਰਾਜ ਵਹੀਕਲਸ ਦੇ ਸਫ਼ਰ ਵਿੱਚ ਇੱਕ ਮਹੱਤਵਪੂਰਨ ਮੀਲ ਪੱਥਰ ਦੀ ਨਿਸ਼ਾਨੀਦਾਰੀ ਕਰਦਾ ਹੈ, ਕਿਉਂਕਿ ਉਹ ਮੋਹਾਲੀ ਅਤੇ ਇਸ ਤੋਂ ਬਾਹਰ ਦੇ ਆਪਣੇ ਗਾਹਕਾਂ ਲਈ ਅਤਿ ਆਧੁਨਿਕ ਵਾਹਨ ਲੈ ਕੇ ਆਉਂਦੇ ਹਨ। ਮਹਿੰਦਰਾ ਰਾਜ ਵਹੀਕਲਸ ਐਸਯੂਵੀ ਅਤੇ ਕਮਰਸ਼ੀਅਲ ਵਹੀਕਲਸ ਸ਼ੋਰੂਮ ਨੇ ਸ਼ਾਨਦਾਰ ਥਾਰ ਦੇ ਪੰਜ ਦਰਵਾਜ਼ੇ ਵਾਲੇ ਸੰਸਕਰਣ, ਬਹੁਤ ਹੀ ਉਮੀਦ ਕੀਤੇ ਮਹਿੰਦਰਾ ਥਾਰ ਰੌਕਸ ਦੇ ਸ਼ਾਨਦਾਰ ਉਦਘਾਟਨ ਦੇ ਨਾਲ ਮੋਹਾਲੀ ਵਿੱਚ ਇੱਕ ਸ਼ਕਤੀਸ਼ਾਲੀ ਐਂਟਰੀ ਕੀਤੀ। ਮੋਹਾਲੀ ਸ਼ੋਰੂਮ ਇਵੈਂਟ ਦੀ ਮੇਜ਼ਬਾਨੀ ਸੀਈਓ ਵਿਕਰਮਜੀਤ ਸਿੰਘ ਮੋਹਾਲੀ ਅਤੇ ਪਟਿਆਲਾ ਮੈਨੇਜਿੰਗ ਡਾਇਰੈਕਟਰ ਸ਼੍ਰੀ ਰਾਜਵਿੰਦਰ ਸਿੰਘ ਅਤੇ ਜਸਕਰਨ ਸਿੰਘ ਨੇ ਕੀਤੀ। ਇਸ ਤੋਂ ਇਲਾਵਾ ਚੋਟੀ ਦੇ ਪੰਜਾਬੀ ਕਲਾਕਾਰ ਦਿਲਪ੍ਰੀਤ ਢਿੱਲੋਂ ਅਤੇ ਨਵਨੀਤ ਕੌਰ ਢਿੱਲੋਂ ਨੇ ਮਹਿੰਦਰਾ ਥਾਰ ਰੌਕਸ ਲਾਂਚ ਕੀਤੀ। ਮਹਿੰਦਰਾ ਥਾਰ ਰੌਕਸ ਬਾਰਾਂ ਤੋਂ ਵੀਹ ਲੱਖ ਦੇ ਵਿਚਕਾਰ ਦੀ ਕੀਮਤ, ਉੱਨੀ ਸਤਾਨਵੇਂ ਸੀਸੀ ਅਤੇ ਇੱਕੀ ਚੁਰਾਸੀ ਸੀਸੀ ਦੇ ਇੰਜਣ ਵਿਕਲਪਾਂ ਦੇ ਨਾਲ ਪੈਟਰੋਲ ਅਤੇ ਡੀਜ਼ਲ ਦੋਵਾਂ ਰੂਪਾਂ ਵਿੱਚ ਉਪਲਬਧ ਹੈ। ਇਹ ਮੈਨੂਅਲ ਅਤੇ ਆਟੋਮੈਟਿਕ ਟਰਾਂਸਮਿਸ਼ਨ ਦੀ ਪੇਸ਼ਕਸ਼ ਕਰਦਾ ਹੈ ਅਤੇ ਚਾਰ ਬਾਈ ਚਾਰ ਅਤੇ ਚਾਰ ਬਾਈ ਦੋ ਵਿਕਲਪਾਂ ਵਿੱਚ ਆਉਂਦਾ ਹੈ, ਜੋ ਡਰਾਈਵਿੰਗ ਤਰਜੀਹਾਂ ਦੀ ਇੱਕ ਹੀ ਵਿਸ਼ਾਲ ਸ਼੍ਰੇਣੀ ਨੂੰ ਪੂਰਾ ਕਰਦਾ ਹੈ। ਥਾਰ ਰੌਕਸ ਮਾਲਕੀ ਅਨੁਭਵ ਨੂੰ ਮੁੜ ਪਰਿਭਾਸ਼ਿਤ ਕਰਦਾ ਹੈ, ਲਗਜ਼ਰੀ ਅਤੇ ਸੁਰੱਖਿਆ ਵਿੱਚ ਨਵੇਂ ਮਾਪਦੰਡ ਸਥਾਪਿਤ ਕਰਦਾ ਹੈ। ਇਸ ਵਿੱਚ ਪੰਜ ਲੋਕਾਂ ਨੂੰ ਬੈਠਣ ਦੀ ਥਾਂ ਹੈ, ਜੋ ਕਿ ਇਸ ਨੂੰ ਸਾਹਸ ਦੇ ਸ਼ੌਕੀਨਾਂ ਅਤੇ ਪਰਿਵਾਰਾਂ ਲਈ ਇੱਕ ਬਹੁਮੁਖੀ ਵਿਕਲਪ ਬਣਾਉਂਦਾ ਹੈ। ਦਿਲਪ੍ਰੀਤ ਢਿੱਲੋਂ ਅਤੇ ਨਵਨੀਤ ਕੌਰ ਢਿੱਲੋਂ, ਆਟੋਮੋਬਾਈਲ ਦੇ ਸ਼ੌਕੀਨ ਦੋਨਾਂ ਨੇ ਇਸ ਲਾਂਚ ਲਈ ਆਪਣਾ ਉਤਸ਼ਾਹ ਪ੍ਰਗਟ ਕੀਤਾ। ਕਾਰਾਂ ਅਤੇ ਬਾਈਕ ਹਮੇਸ਼ਾ ਮੇਰੇ ਜੀਵਨ ਦਾ ਇੱਕ ਵੱਡਾ ਹਿੱਸਾ ਰਹੇ ਹਨ ਅਤੇ ਮਹਿੰਦਰਾ ਥਾਰ ਰੌਕਸ ਅਤੇ ਸ਼ਾਨਦਾਰ ਡਿਜ਼ਾਈਨ ਅਤੇ ਪ੍ਰਦਰਸ਼ਨ ਨਾਲ ਇੱਕ ਗੇਮ ਚੇਂਜਰ ਹੈ, ਜੋ ਪਰਿਵਾਰ, ਦੋਸਤਾਂ ਤੇ ਰਿਸ਼ਤੇਦਾਰਾਂ ਦੇ ਲਈ ਬਹੁਤ ਉਪਯੋਗੀ ਰਹੇਗੀ। ਮਹਿੰਦਰਾ ਥਾਰ ਰੌਕਸ ਲਈ ਟੈਸਟ ਡਰਾਈਵ ਚੌਦਾਂ ਸਤੰਬਰ ਨੂੰ ਸ਼ੁਰੂ ਹੋਵੇਗੀ। ਬੁਕਿੰਗ ਤਿੰਨ ਅਕਤੂਬਰ ਨੂੰ ਸ਼ੁਰੂ ਹੋਵੇਗੀ। ਇਹ ਇਵੈਂਟ ਮਹਿੰਦਰਾ ਰਾਜ ਵਹੀਕਲਸ ਦੇ ਸਫ਼ਰ ਵਿੱਚ ਇੱਕ ਮਹੱਤਵਪੂਰਨ ਮੀਲ ਪੱਥਰ ਦੀ ਨਿਸ਼ਾਨੀਦਾਰੀ ਕਰਦਾ ਹੈ, ਕਿਉਂਕਿ ਉਹ ਮੋਹਾਲੀ ਅਤੇ ਇਸ ਤੋਂ ਬਾਹਰ ਦੇ ਆਪਣੇ ਗਾਹਕਾਂ ਲਈ ਅਤਿ ਆਧੁਨਿਕ ਵਾਹਨ ਲੈ ਕੇ ਆਉਂਦੇ ਹਨ।